ਇਸ ਵੇਲੇ ਦੀ ਖਬਰ ਤੁਹਾਨੂੰ ਜੀਰਕਪੁਰ ਦਿਖਾ ਰਿਹਾ। ਜੀਰਕਪੁਰ ਦੇ ਵਿੱਚ ਇੱਕ ਹਰਿਆਣਾ ਰੋਡਵੇਜ ਬੱਸ ਦੇ ਡਰਾਈਵਰ ਨੇ ਸਵਾਰੀਆਂ ਨਾਲ ਭਰੀ ਹੋਈ ਬੱਸ ਨੂੰ ਰੋਂਗ ਸਾਈਡ ਲਿਜਾਉਣ ਵਾਸਤੇ ਡਿਵਾਈਡਰ ਦੇ ਉੱਤੇ ਚੜ੍ਹਾ ਦਿੱਤੀ। ਵਿਚਕਾਰ ਹੀ ਕਾਫੀ ਸਮੇਂ ਇਹ ਜਿਹੜੀ ਬੱਸ ਡਿਵਾਈਡਰ ਦੇ ਵਿੱਚ ਫਸੀ ਰਹੀ, ਵਿੱਚ ਹੀ ਸਵਾਰੀਆਂ ਫਸੀਆਂ ਰਹੀਆਂ ਤੇ ਜਦੋਂ ਇਹ ਬੱਸ ਨਿਕਲੀ ਤਾਂ ਰੋਂਗ ਸਾਈਡ ਜਦੋਂ ਬੱਸ ਡਰਾਈਵਰ ਲੈ ਕੇ ਜਾ ਰਿਹਾ ਸੀ ਤਾਂ ਦੱਸ ਦਿੰਦੇ ਹਾਂ ਕਿ ਬਹੁਤ ਵੱਡਾ ਹਾਦਸਾ ਵਾਪਰ ਜਾਣਾ ਸੀ। ਤੁਸੀਂ ਦੇਖੋ ਕਿਵੇਂ ਲੋਕਾਂ ਦੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਰਿਹਾ ਹੈ ਹਰਿਆਣਾ ਰੋਡਵੇਜ ਦਾ ਬੱਸ ਡਰਾਈਵਰ। ਇਹ ਤਸਵੀਰਾਂ ਤੁਸੀਂ ਲਾਈਵ ਦੇਖ ਸਕਦੇ ਹੋ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਇਸ ਡਰਾਈਵਰ ਦੇ ਉੱਤੇ ਜ਼ਰੂਰ ਕਾਰਵਾਈ ਹੋ ਸਕੇ, ਕਿਉਂਕਿ ਜਿਸ ਤਰੀਕੇ ਨਾਲ ਸਵਾਰੀਆਂ ਨਾਲ ਭਰੀ ਹੋਈ ਇਸ ਬੱਸ ਨੂੰ ਦੂਜੇ ਪਾਸੇ ਰੋਂਗ ਸਾਈਡ ਲਿਜਾਣ ਵਾਸਤੇ ਇਸ ਨੇ ਸ਼ਾਰਟਕਟ ਰਸਤਾ ਅਪਣਾਇਆ ਹੈ। ਤੁਸੀਂ ਦੇਖੋ ਕਿ ਜਦੋਂ ਬੱਸ ਡਿਵਾਈਡਰ ਤੋਂ ਨਿਕਲੀ ਤਾਂ ਉਸ ਤੋਂ ਬਾਅਦ ਜਾ ਕੇ ਕਿਵੇਂ ਰੋਂਗ ਸਾਈਡ ਡਰਾਈਵਰ ਲੈ ਕੇ ਜਾ ਰਿਹਾ ਹੈ। ਦੱਸ ਦਿੰਦੇ ਹਾਂ, ਘੱਗਰ ਪੁਲ ਦੇ ਉੱਤੇ ਜੋ ਕੰਮ ਚੱਲ ਰਿਹਾ ਰਿਪੇਅਰ ਦਾ, ਤਾਂ ਉਸੇ ਨੂੰ ਲੈ ਕੇ ਜਦੋਂ ਜਾਮ ਲੱਗਿਆ ਹੋਇਆ ਸੀ ਤਾਂ ਹਰਿਆਣਾ ਰੋਡਵੇਜ ਦੇ ਬੱਸ ਡਰਾਈਵਰ ਨੇ ਬੱਸ ਨੂੰ ਰੋਂਗ ਸਾਈਡ ਲਿਜਾਣ ਵਾਸਤੇ ਡਿਵਾਈਡਰ ਉੱਤੇ ਚੜ੍ਹਾ ਦਿੱਤੀ, ਜਿਸ ਤੋਂ ਬਾਅਦ ਜਾ ਕੇ ਕਾਫੀ ਸਵਾਰੀਆਂ ਵੀ ਵਿੱਚ ਡਰੀਆਂ ਡਰੀਆਂ ਰਹੀਆਂ ਕਿ ਪਤਾ ਨਹੀਂ ਕਦੋਂ ਕੋਈ ਹਾਦਸਾ ਵਾਪਰ ਜਾਵੇ। ਪਹਿਲਾਂ ਵੀ ਕਈ ਵਾਰ ਇਸ ਤਰੀਕੇ ਦੇ ਨਾਲ ਹਾਦਸੇ ਵਾਪਰੇ ਨੇ। ਦੱਸ ਦਿੰਦੇ ਹਾਂ, ਪਿਛਲੇ ਦਿਨ ਹੀ ਹਰਿਆਣਾ ਰੋਡਵੇਜ ਦੀ ਬੱਸ ਡਰਾਈਵਰ ਦਾ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੇ ਨਾਲ ਪੰਗਾ ਪਿਆ ਸੀ, ਜਿਸ ਤੋਂ ਬਾਅਦ ਜਾ ਕੇ ਕਾਫੀ ਤਲਖੀ ਹੋਈ, ਕੁੱਟਮਾਰ ਵੀ ਹੋਈ ਸੀ। ਤਾਂ ਉਸ ਤੋਂ ਬਾਅਦ ਜਾ ਕੇ ਹੁਣ ਫਿਰ ਰੋਡਵੇਜ ਦੇ ਡਰਾਈਵਰ ਨੇ ਹਰਿਆਣਾ ਰੋਡਵੇਜ ਦੇ, ਤਾਂ ਉਹਨਾਂ ਵੱਲੋਂ ਇਸ ਤਰੀਕੇ ਦੀਆਂ ਲਾਪਰਵਾਹੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਕਾਰਨ ਵੱਡੇ ਹਾਦਸੇ ਵਾਪਰ ਸਕਦੇ ਨੇ। ਰੋਂਗ ਸਾਈਡ ਲਿਜਾਣ ਵਾਸਤੇ ਤੁਸੀਂ ਦੇਖੋ ਕਿਵੇਂ ਜਿਹੜਾ ਬੱਸ ਡਰਾਈਵਰ ਹੈ ਡਿਵਾਈਡਰ ਦੇ ਵਿੱਚ ਹੀ ਬੱਸ ਨੂੰ ਫਸਾ ਕੇ ਬੈਠ ਗਿਆ, ਜਿਸ ਤੋਂ ਬਾਅਦ ਜਾ ਕੇ ਕਾਫੀ ਲੰਬਾ ਸਮਾਂ ਜਾਮ ਵੀ ਲੱਗਿਆ ਰਿਹਾ ਤੇ ਲੋਕ ਵੀ ਡਰੇ ਰਹੇ ਕਿ ਪਤਾ ਨਹੀਂ ਕਦੋਂ ਕੋਈ ਪਿੱਛੋਂ ਆਣ ਕੇ ਟਰੱਕ ਜਾਂ ਕੋਈ ਤੇਜ਼ ਰਫ਼ਤਾਰ ਦੇ ਨਾਲ ਗਾ- ਗੱਡੀ ਜਿਹੜੀ ਹੈ ਉਹ ਇਸ ਬੱਸ ਦੇ ਵਿੱਚ ਨਾ ਵੱਜ ਜਾਵੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਦਾ ਭਾਰੀ ਨੁਕਸਾਨ ਹੋ ਸਕਦਾ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਵੇਂ ਬੱਸ ਜਿਹੜੀ ਡਿਵਾਈਡਰ ਦੇ ਵਿਚਕਾਰ ਹੀ ਇਸ ਹਰਿਆਣਾ ਰੋਡਵੇਜ਼ ਦੇ ਬੱਸ ਡਰਾਈਵਰ ਨੇ ਵਿੱਚ ਹੀ ਫਸਾ ਲਈ ਸੀ, ਜਿਸ ਤੋਂ ਬਾਅਦ ਜਾ ਕੇ ਕਿਸੇ ਰਾਹਗੀਰ ਨੇ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਇਤਲਾਹ ਦਿੱਤੀ, ਤਾਂ ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਇਹ ਜਿਹੜਾ ਹਰਿਆਣਾ ਰੋਡਵੇਜ਼ ਦਾ ਬੱਸ ਡਰਾਈਵਰ ਹੈ ਬੱਸ ਨੂੰ ਉੱਥੋਂ ਕੱਢ ਕੇ ਲੈ ਗਿਆ। ਤਾਂ ਪੁਲਿਸ ਵੱਲੋਂ ਕਿਹਾ ਗਿਆ ਕਿ ਅੱਗੇ ਤੋਂ ਇਸ ਤਰੀਕੇ ਦੀ ਅਗਰ ਕੋਈ ਲਾਪਰਵਾਹੀ ਕੋਈ ਬੱਸ ਡਰਾਈਵਰ ਵਰਤਦਾ ਤਾਂ ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਇਸ ਬੱਸ ਦਾ ਵੀ ਪੁਲਿਸ ਮੁਲਾਜ਼ਮਾਂ ਵੱਲੋਂ ਪਤਾ ਕੀਤਾ ਜਾ ਰਿਹਾ ਹੈ ਕਿ ਆਖਰ ਇਹ ਬੱਸ ਦਾ ਨੰਬਰ ਕੀ ਹੈ ਤੇ ਬੱਸ ਕਿਸ ਪਾਸੇ ਤੋਂ ਆ ਰਹੀ, ਪੂਰੀ ਡਿਟੇਲ ਦੇ ਨਾਲ ਪੁਲਿਸ ਜਾਂਚ ਕਰ ਰਹੀ ਹੈ। ਤੇ ਜਿੰਨੇ ਵੀ ਸਾਡੇ ਦਰਸ਼ਕ ਵੀ ਦੇਖ ਰਹੇ ਨੇ, ਤੁਸੀਂ ਵੀ ਪੁਲਿਸ ਦਾ ਸਾਥ ਦਿਓ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤਾਂ ਕਿ ਹਰਿਆਣਾ ਰੋਡਵੇਜ਼ ਦੀ ਇਹ ਬੱਸ ਬਾਰੇ ਪਤਾ ਲੱਗ ਸਕੇ ਤੇ ਹੋਰ ਵੀ ਜਿਹੜੇ ਇਸ ਤਰੀਕੇ ਦੇ ਲਾਪਰਵਾਹ ਬੱਸ ਡਰਾਈਵਰ ਬੱਸ ਨੂੰ ਚਲਾਉਂਦੇ ਨੇ, ਸਵਾਰੀਆਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾਉਂਦੇ ਨੇ, ਤਾਂ ਉਹਨਾਂ ਦੇ ਉੱਤੇ ਹੀ ਵੱਡੀ ਕਾਰਵਾਈ ਹੋ ਸਕੇ, ਕਿਉਂਕਿ ਕਈ ਵਾਰ ਜਿਹੜੇ ਬੱਸ ਡਰਾਈਵਰ ਨੇ ਟਾਈਮ ਘੱਟ ਹੁੰਦਾ ਹੈ ਤਾਂ ਤੇਜ਼ ਰਫ਼ਤਾਰੀ ਦੇ ਨਾਲ ਬੱਸ ਨੂੰ ਚਲਾਉਂਦੇ ਨੇ, ਜਿਸ ਤੋਂ ਬਾਅਦ ਜਾ ਕੇ ਵੱਡੇ ਹਾਦਸੇ ਜਿਹੜੇ ਵਾਪਰ ਸਕਦੇ ਨੇ। ਇਸ ਮੌਕੇ ਪੂਰੀ ਵੀਡੀਓ ਕੈਮਰੇ ਦੇ ਵਿੱਚ ਕੈਦ ਹੋਈ ਹੈ, ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ।
ਲਓ ਜੀ, ਹਰਿਆਣਾ ਰੋਡਵੇਜ਼ ਵਾਲਾ ਰੋਂਗ ਸਾਈਡ ਜਾਂਦਾ ਹੋਇਆ।